Hallelujah, hallelujah. ਮੈਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੈ। ਜੇ ਅੱਜ ਤੁਹਾਡਾ ਜ਼ੋਰ ਇਸ ਸੇਵਾ ਦੇ ਨਾਲ ਹੈ, ਜੇ ਤੁਹਾਡੀ ਮਿਹਨਤ ਹੈ, ਜੇ ਤੁਹਾਡੇ ਰੋਜ਼ੇ ਹੈ, ਤੁਹਾਡੀ ਪ੍ਰਾਰਥਨਾ ਹੈ, ਇਹ ਸੇਵਕਾਈ ਲਈ, ਇਹ ਦਾਸੀ ਲਈ, ਇਹਨਾਂ ਦੇ ਬੱਚਿਆਂ ਦੇ ਲਈ, ਭਾਜੀ ਦੇ ਲਈ, ਮੈਂ ਕਹਿੰਦਾ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਇਸ ਚਰਚ ਨੂੰ ਵਧਦਾ ਹੋਇਆ ਵੇਖੋਗੇ। ਸਾਰੇ ਬੋਲ ਹਾਲੇਲੂਇਆ, ਹਾਲੇਲੂਇਆ। ਪਹਿਲੇ ਨੰਬਰ ਤੇ ਤੁਹਾਨੂੰ ਇੱਕ ਝੁੰਡ ਹੋਣਾ ਪੈਣਾ ਹੈ, ਇੱਕ ਮੁੱਠ ਹੋਣਾ ਪੈਣਾ ਹੈ। ਔਰ ਖੁਦਾ ਦੇ ਪਾਕ ਕਲਾਮ ਦੇ ਵਿੱਚ ਲਿਖਿਆ, ਜਿੰਨਾ ਤੱਕ ਤੁਸੀਂ ਇੱਕ ਮਨ ਨਹੀਂ ਹੋਵੋਗੇ, ਤੁਸੀਂ ਉਹਨਾਂ ਤੱਕ ਸ਼ੈਤਾਨ ਦੇ ਸਿੰਗ ਨੂੰ ਤੋੜ ਨਹੀਂ ਸਕਦੇ। ਸਾਰੇ ਹਾਲੇਲੂਇਆ। ਮੈਂ ਕਹਿ ਵੇਲੇ ਪਰਮੇਸ਼ਰ ਦੇ ਦਾਸ ਦੱਸਦਾ ਕਿ ਤੁਹਾਡੇ ਦੁਆਰਾ ਪਰਮੇਸ਼ਰ ਬਹੁਤ ਸਾਰੀਆਂ ਚੰਗਿਆਈਆਂ ਕਰੇਗਾ, ਹੀਲਿੰਗ ਕਰੇਗਾ। ਜਦੋਂ ਅਸੀਂ ਇਕੱਠੇ ਹੋ ਕੇ ਸੇਵਾ ਕਰਦੇ ਸੀ ਉਸ ਚਰਚ ਦੇ ਵਿੱਚ, ਤੇ ਪਰਮੇਸ਼ਰ ਬਹੁਤ ਸਾਰੇ ਚਮਤਕਾਰ ਸ਼ੁਰੂ ਤੋਂ ਹੀ। ਸਾਡੇ ਸਾਡੇ ਲੋਕਾਂ ਦਾ ਵਿਸ਼ਵਾਸ ਬੜਾ ਢਿੱਲਾ ਸੀ। ਸਾਡੇ ਲੋਕਾਂ ਨੂੰ ਤਾਲੀ ਮਾਰਨ ਦੀ ਜਾਚ ਵੀ ਨਹੀਂ ਆਉਂਦੀ। ਜਦੋਂ ਇਹਨਾਂ ਨੇ ਤਾਲੀ ਮਾਰਨ ਦੀ ਜਾਚ ਵੀ ਸਿੱਖ ਲਈ ਹੈ। ਸਾਰੇ ਬੋਲ ਹਾਲੇਲੂਇਆ, ਹਾਲੇਲੂਇਆ। ਸਾਡੇ ਬੱਚਿਆਂ ਨੂੰ ਕਿਤੇ ਗੀਤ ਬੋਲੋ ਕਹੀਏ ਨਾ, ਗੀਤ ਬੋਲੋ, ਉਹ ਗਾੜੀ ਸਗੋਂ ਹੋਰ ਤਰ੍ਹਾਂ ਦਾ ਸਟਾਈਲ ਕਰਕੇ ਦੱਸਣਗੇ। ਪਰ ਮੈਂ ਬੱਚੇ ਵੇਖਣ ਦਿਆ, ਮੇਰਾ ਹੁਣ ਵੀ ਹਾਸਾ ਨਿਕਲ ਰਿਹਾ ਸੀ। ਮੈਂ ਵੇਖਣ ਦਿਆ ਹਾਂ, ਕੋਈ ਡਰ ਨਹੀਂ ਹੈ, ਕੋਈ ਖੌਫ ਨਹੀਂ ਹੈ। ਪਰਮੇਸ਼ਰ ਨੇ ਸਾਨੂੰ ਅੱਤ ਦਲੇਰੀ ਵਾਲਾ ਆਤਮਾ ਦਿੱਤਾ ਹੈ। ਮੇਰੇ ਅਜ਼ੀਜ਼ ਭੈਣ ਭਾਈਓ, ਪਰਮੇਸ਼ਵਰ ਆਪਣੀ ਦਾਸੀ ਦੇ ਰਾਹੀਂ ਉਦੋਂ ਵੀ ਚਰਚ ਦੇ ਵਿੱਚ ਬੜੇ ਕੰਮ ਕਰਦਾ ਸੀ, ਹੀਲਿੰਗ ਕਰਦਾ ਸੀ, ਦੁਆ ਕਰਦੇ ਸੀ, ਲੋਕ ਦੁਸ਼ਟ ਆਤਮਾ ਦੇ ਰਾਹੀਂ ਖੇਡਦੇ ਸੀ। ਤੇ ਮੇਰੇ ਅਜ਼ੀਜ਼ ਭੈਣ ਭਾਈਓ, ਪਰਮੇਸ਼ਵਰ ਦਾ ਅਨੁਗ੍ਰਹਿ, ਪਰਮੇਸ਼ਵਰ ਦਾ ਆਤਮਾ ਆਪਣੀ ਬੇਟੀ ਦੇ ਉੱਤੇ ਹੈ। ਕਿਉਂ ਜੋ ਇਹ ਮੁੱਕ ਦੀ ਗੱਲ ਇਹਨੇ ਸਾਰੀਆਂ ਗੱਲਾਂ ਨੂੰ ਮੁਕਾ ਦਿੱਤਾ ਹੈ, ਦੁਨੀਆਦਾਰੀ ਨੂੰ ਮੁਕਾ ਦਿੱਤਾ ਹੈ, ਦੁਨੀਆਦਾਰੀ ਦੀ ਗੱਲਾਂ ਨੂੰ ਮੁਕਾ ਦਿੱਤਾ ਹੈ, ਲੜਾਈਆਂ ਝਗੜਿਆਂ ਨੂੰ ਮੁਕਾ ਦਿੱਤਾ ਹੈ ਔਰ ਪਰਮੇਸ਼ਵਰ ਦੀ ਸ਼ਕਤੀ ਦੇ ਵਿੱਚ ਆਣ ਕੇ ਖੜੀ ਹੋ ਗਈ ਹੈ। ਸਾਰੇ ਬੋਲ ਹਾਲੇਲੂਇਆ, ਹਾਲੇਲੂਇਆ। ਕਿੱਥੇ ਖੜੀ ਹੋ ਗਈ ਹੈ? ਪਰਮੇਸ਼ਵਰ ਦੀ ਸ਼ਕਤੀ ਦੇ ਵਿੱਚ। ਜਦੋਂ ਪਰਮੇਸ਼ਵਰ ਦੀ ਸ਼ਕਤੀ ਦੇ ਵਿੱਚ, ਸੌਰੀ, ਇਹ ਵਿਸ਼ਾ ਬੜਾ ਤਗੜਾ ਬਣ ਜਾਂਦਾ ਹੈ, ਮੈਂ ਹੁਣ ਜਲਦੀ ਜਲਦੀ ਬੋਲਦਾ ਇਸ ਕਰਕੇ, ਜਦੋਂ ਬੰਦਾ ਪਰਮੇਸ਼ਵਰ ਦੀ ਸ਼ਕਤੀ ਦੇ ਵਿੱਚ ਹੋ ਜਾਂਦਾ ਨਾ, ਮੈਂ ਤੁਹਾਨੂੰ ਇੱਕ ਵਰਡ ਦੇਣ ਲੱਗਾ। ਤਿੰਨ ਜਗ੍ਹਾ ਦੇ ਉੱਤੇ ਪਰਮੇਸ਼ਰ ਦਾ ਜਲਾਲ ਉਤਰਦਾ ਹੈ। ਤਿੰਨ ਜਗ੍ਹਾ ਦੇ ਉੱਤੇ ਪਰਮੇਸ਼ਰ ਦਾ ਜਲਾਲ ਉਤਰਦਾ ਹੈ। ਸਾਰੇ ਬੋਲ ਹਾਲੇਲੂਇਆ। ਇੱਕ ਸਿਨਾਈ ਪਹਾੜ ਤੇ, ਇੱਕ ਜਾਜਕਾਂ ਤੇ। ਸਾਰੇ ਬੋਲ ਹਾਲੇਲੂਇਆ। ਇੱਕ ਸਿਨਾਈ ਪਹਾੜ ਤੇ, ਇੱਕ ਜਾਜਕਾਂ ਤੇ, ਤੇ ਇੱਕ ਲੇਵੀਆਂ ਤੇ। ਸਾਰੇ ਬੋਲ ਹਾਲੇਲੂਇਆ, ਹਾਲੇਲੂਇਆ। ਸੋ ਫਿਰ ਅਸੀਂ ਪਰਮੇਸ਼ਰ ਦੇ ਜਲਾਲ ਦੇ ਵਿੱਚ ਖੜੇ ਹੋਵਾਂਗੇ ਤੇ ਫਿਰ ਸ਼ੈਤਾਨ ਦੇ ਅਸੀਂ ਉਸ ਸਿਰ ਨੂੰ ਤੋੜ ਸਕਦੇ ਹਾਂ, ਫਿਰ ਸ਼ੈਤਾਨ ਦੇ ਉਸ ਸਿਰ ਨੂੰ ਅਸੀਂ ਹਿਲਾ ਸਕਦੇ ਹਾਂ, ਉਹਦੀ ਧੌਣ ਨੂੰ ਤੋੜ ਸਕਦੇ ਹਾਂ, ਜਦੋਂ ਅਸੀਂ ਪਰਮੇਸ਼ਵਰ ਦੇ ਕਲਾਮ ਦੇ ਦੁਆਰਾ ਖੜੇ ਹੋ ਜਾਵਾਂਗੇ। ਸਾਰੇ ਬੋਲ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਤੁਹਾਨੂੰ ਬਰਕਤ ਦੇਵੇ, ਖੁਦਾ ਤੁਹਾਨੂੰ ਉੱਚਾ ਕਰੇ। ਜਿਹਦੇ ਕੋਲ ਆਤਮਾ ਨਹੀਂ ਹੈ, ਰੋਜ਼ਾ ਰੱਖ ਕੇ ਆਓ, ਪਰਮੇਸ਼ਰ ਦੀ ਦਾਸੀ ਤੁਹਾਡੇ ਤੇ ਦੁਆ ਕਰੇਗੀ, ਪਰਮੇਸ਼ਰ ਦਾ ਆਤਮਾ ਤੁਹਾਡੇ ਤੇ ਉਤਰ ਜਾਏਗਾ। ਕਿਹੜਾ ਕਿਹੜਾ ਰੋਜ਼ਾ ਰੱਖੇਗਾ ਜਿਹਨੂੰ ਆਤਮਾ ਨਹੀਂ ਮਿਲਿਆ ਅਜੇ ਤੱਕ? ਅੱਜ ਸ਼ੈਤਾਨ ਦੇ ਸਿਰ ਤੇ ਅਸੀਂ ਗੌ ਕਰਨਾ ਹੈ। ਹੱਥ ਖੜੇ ਕਰੋ ਮਾੜਾ ਜਿਹਾ, ਹੱਥ ਖੜੇ ਕਰੋ। ਸਾਰੇ ਬੋਲ ਹਾਲੇਲੂਇਆ। ਇਹ ਮੇਰੀ ਭੈਣ ਬੜੀ ਵਫਾਦਾਰ ਹੈ, ਇਹਨੂੰ ਪਤਾ ਸਾਡੀ ਸੇਵਾ ਵੀ ਬੜੀ ਕਸ਼ਟ ਸੀ। ਇਹਨੇ ਸਾਰਿਆਂ ਤੋਂ ਗੇਤੀ ਇੱਥੋਂ ਚੱਲ ਜਾਣਾ ਬੱਚੇ ਲੈ ਕੇ, ਚੱਲ ਨੌ ਵਜੇ ਉੱਥੇ, ਹਨਾ। ਪਰ ਮਸੀਹ ਲੋਕ ਜਿਹੜਾ ਥੋੜੇ ਜਿਹੇ ਵੱਸ 'ਚ ਨਹੀਂ ਆਉਂਦੇ। ਸਾਰੇ ਬੋਲ ਹਾਲੇਲੂਇਆ, ਹਾਲੇਲੂਇਆ। ਉਧਰੋਂ ਅਸੀਂ ਉੱਥੇ ਚਰਚ ਦੇ ਚਾਨਣੇ ਚੁਣਨੀਆਂ ਲਾ ਕੇ ਆਪਣੇ ਘਰਾਂ ਨੂੰ ਜਾਂਦੇ ਹੋਣਾ ਰਾਤ ਦੁਆ ਕਰਕੇ, ਤੇ ਇਹਨਾਂ ਨੇ ਉੱਥੇ ਹਾਜ਼ਰ ਹੋ ਜਾਣਾ। ਕਿੰਨੀ ਚਾਹਤ ਹੈ, ਕਿੰਨੀ ਬੁਲਾਹਟ ਹੈ, ਕਿੰਨਾ ਪਰਮੇਸ਼ਰ ਨੂੰ ਪਾਉਣ ਦਾ ਅੰਦਰ ਜਨੂਨ ਹੈ। ਜੇ ਤੁਹਾਡੀ ਜ਼ਿੰਦਗੀ 'ਚ ਜਨੂਨ ਹੋਵੇ ਤੇ ਖੁਦਾ ਦੇ ਪਾਕ ਕਲਾਮ ਦੇ ਵਿੱਚ ਲਿਖਿਆ, ਪਰਮੇਸ਼ਰ ਪ੍ਰਭੂ ਯਿਸੂ ਮਸੀਹ ਕਹਿੰਦਾ, ਲਓ ਮੈਂ ਤੁਹਾਡੇ ਉੱਤੇ ਆਪਣੇ ਆਤਮਾ ਨੂੰ ਢੇਲ ਦਿੰਦਾ। ਸਾਰੇ ਬੋਲ ਹਾਲੇਲੂਇਆ, ਹਾਲੇਲੂਇਆ। ਆਤਮਾ ਤੋਂ ਬਿਨਾਂ ਤੁਸੀਂ ਕੁਝ ਨਹੀਂ ਕਰ ਸਕਦੇ। ਆਤਮਾ ਤੋਂ ਬਿਨਾਂ ਤੁਸੀਂ ਇੱਕ ਪਲ ਵੀ ਪਰਮੇਸ਼ਰ ਦੇ ਚਰਨਾਂ ਵਿੱਚ ਜਾ ਨਹੀਂ ਸਕਦੇ। ਜਿੰਨਾ ਤੱਕ ਤੁਹਾਡੀ ਜ਼ਿੰਦਗੀ ਦੇ ਵਿੱਚ ਆਤਮਾ ਨਹੀਂ ਹੋਵੇਗਾ, ਤੁਸੀਂ ਸ਼ੈਤਾਨ ਦਾ ਸਿੰਗ ਕਦੇ ਵੀ ਤੋੜ ਨਹੀਂ ਸਕਦੇ। ਸਾਰੇ ਬੋਲ ਹਾਲੇਲੂਇਆ, ਹਾਲੇਲੂਇਆ। ਸੋ ਪਰਮੇਸ਼ਰ ਤੁਹਾਨੂੰ ਆਸ਼ੀਸ਼ ਬਰਕਤ ਦੇਵੇ। ਸੋ ਪਵਿੱਤਰ ਆਤਮਾ ਦੀ ਸ਼ਕਤੀ ਨੂੰ ਪਾਉਣਾ, ਵਰਦਾਨਾਂ ਨੂੰ ਪਾਉਣਾ, ਆਸ ਰੱਖ ਕੇ ਆਉਣਾ। ਪ੍ਰਭੂ ਮੈਨੂੰ ਆਹ ਵਰਦਾਨ ਚਾਹੀਦਾ ਹੈ, ਮਿਲੇਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ, ਮਿਲੇਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਮੇਰੀ ਭੈਣ ਇੱਕੋ ਸ਼ਿਕਾਇਤ ਮਾਰਦੀ ਹੁੰਦੀ ਪ੍ਰਭੂ ਯਿਸੂ ਮਸੀਹ ਦੇ ਅਗਾੜੀ, ਕਹਿੰਦੀ ਹੁੰਦੀ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਮੈਨੂੰ ਵੀ ਤਾਰੇ ਵੀਰ ਵਰਗੀ ਆਵਾਜ਼ ਮਿਲ ਜੇ। ਸਾਰੇ ਬੋਲ ਹਾਲੇਲੂਇਆ। ਮੈਂ ਕਹਿੰਦਾ ਅੱਜ ਮੇਰੇ ਤੋਂ ਵੱਧ ਆਵਾਜ਼ ਹੈ। ਸਾਰੇ ਬੋਲ ਹਾਲੇਲੂਇਆ। ਜਦੋਂ ਅਸੀਂ ਮੰਗਦੇ ਨਹੀਂ ਨਾ ਪਰਮੇਸ਼ਰ ਦੇ ਕੋਲੋਂ, ਸਾਨੂੰ ਫਿਰ ਮਿਲਦਾ ਨਹੀਂ ਹੈ। ਸਾਰੇ ਬੋਲ ਹਾਲੇਲੂਇਆ, ਹਾਲੇਲੂਇਆ। ਸੋ ਮੈਂ ਤੁਹਾਡੇ ਲਈ ਸਭ ਲਈ ਦੁਆ ਕਰਾਂਗਾ, ਪਰਮੇਸ਼ਰ ਤੁਹਾਨੂੰ ਬਰਕਤ ਦੇਵੇ, ਖੁਦਾ ਤੁਹਾਨੂੰ ਉੱਚਾ ਕਰੇ। ਆਪਣੇ ਪੈਰਾਂ ਤੇ ਖੜੇ ਹੋ ਜਾਓ, ਆਪਣੇ ਹੱਥਾਂ ਨੂੰ ਆਕਾਸ਼ ਵੱਲ ਉਠਾਓ। Thank you Jesus. ਸਾਬਾ ਫਾਂਦਾ ਨਮਾ ਸੰਦਾ ਰੇ ਬੇ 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 ਸ਼ੀ ਕਨਾ ਮਕਲਾ ਈਰਾ ਬਕਾਨਾ ਸੰਦਾ ਰੇ ਬੇ ਸ਼ਿੰਦੇ ਹੋਲੀ ਸ਼ੀਦਾ ਰੱਖਾ। ਈਦਾ ਬਾ ਸ਼ੀਦਾ ਰਾ ਕਲਾ ਤਨਾ ਮਾ ਤਰਾ ਬਰ ਨਮਾ। ਅੱਖਾਂ ਬੰਦ ਕਰੀਏ ਪਲੀਜ਼, ਅੱਖਾਂ ਬੰਦ ਕਰੀਏ।